ਦੇ ਤਹਿਤ amritsar ਰੂਰਲ ਪੁਲਿਸ ਨੂੰ ਉਸ ਸਮੇਂ ਇੱਕ ਭਾਰੀ ਸਫਲਤਾ ਮਿਲੀ, ਜਦੋਂ amritsar ਰੂਰਲ ਪੁਲਿਸ ਦੇ ਇੱਕ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ 30 ਬੋਰ ਅਤੇ 10 ਜਿੰਦਾ ਰੌਂਦ 30 ਬੋਰ ਬਰਾਮਦ ਕੀਤੇ। ਪੁੱਛਗਿੱਛ ਤੋਂ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਫੜੇ ਗਏ ਵਿਅਕਤੀ ਨੇ, ਇਹ ਪਾਕਿਸਤਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਇਹਨਾਂ ਦਾ ਤਾਲਮੇਲ ਸੀ ਤੇ ਡਰੋਨ ਰਾਹੀਂ ਇਹ ਕੰਸਾਈਨਮੈਂਟਾਂ ਮੰਗਵਾਉਂਦੇ ਸੀ। ਇਸ ਦੇ ਸਬੰਧ ਵਿੱਚ ਥਾਣਾ ਘਰਿੰਡਾ ਵਿਖੇ ਆਰਮਜ਼ ਐਕਟ ਅਧੀਨ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਵੀ ਇਹਦੇ ਫਾਰਵਰਡ ਲਿੰਕ, ਬੈਕਵਰਡ ਲਿੰਕਸ, ਇਹਨਾਂ ਨੇ ਡਰੋਨ ਤੋਂ ਕਿੰਨੀਆਂ ਕੰਸਾਈਨਮੈਂਟ ਆਈਆਂ ਤੇ ਇਹ ਕੰਸਾਈਨਮੈਂਟਾਂ ਅੱਗੇ ਜਿਹੜੀਆਂ ਪਿਸਤੌਲਾਂ ਸੀ ਕਿਸ ਨੂੰ ਦਿੰਦੇ ਸੀ। ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਕ੍ਰਿਮੀਨਲ ਵਿਅਕਤੀਆਂ ਦੇ ਖਿਲਾਫ ਇੱਕ ਮੁਹਿੰਮ ਹਰ ਜ਼ਿਲ੍ਹੇ ਵਿੱਚ ਚੱਲ ਰਹੀ ਹੈ ਪੰਜਾਬ ਵਿੱਚ, ਉਸ ਦੇ ਤਹਿਤ amritsar ਰੂਰਲ ਪੁਲਿਸ ਨੂੰ ਉਸ ਸਮੇਂ ਇੱਕ ਭਾਰੀ ਸਫਲਤਾ ਮਿਲੀ, ਜਦੋਂ amritsar ਰੂਰਲ ਪੁਲਿਸ ਦੇ ਇੱਕ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ 30 ਬੋਰ ਅਤੇ 10 ਜਿੰਦਾ ਰੌਂਦ 30 ਬੋਰ ਬਰਾਮਦ ਕੀਤੇ। ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਫੜੇ ਗਏ ਵਿਅਕਤੀ ਨੇ, ਇਹ ਪਾਕਿਸਤਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਇਹਨਾਂ ਦਾ ਤਾਲਮੇਲ ਸੀ ਤੇ ਡਰੋਨ ਰਾਹੀਂ ਇਹ ਕੰਸਾਈਨਮੈਂਟਾਂ ਮੰਗਵਾਉਂਦੇ ਸੀ। ਇਸ ਦੇ ਸਬੰਧ ਵਿੱਚ ਥਾਣਾ ਘਰਿੰਡਾ ਵਿਖੇ ਆਰਮਜ਼ ਐਕਟ ਅਧੀਨ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਵੀ ਇਹਦੇ ਫਾਰਵਰਡ ਲਿੰਕ, ਬੈਕਵਰਡ ਲਿੰਕਸ, ਇਹਨਾਂ ਨੇ ਡਰੋਨ ਤੋਂ ਕਿੰਨੀਆਂ ਕੰਸਾਈਨਮੈਂਟ ਆਈਆਂ ਤੇ ਇਹ ਕੰਸਾਈਨਮੈਂਟਾਂ ਅੱਗੇ ਜਿਹੜੀਆਂ ਪਿਸਤੌਲਾਂ ਸੀ ਕਿਸ ਨੂੰ ਦਿੰਦੇ ਸੀ, ਹਰ ਚੀਜ਼ ਦੀ ਬਹੁਤ ਹੀ ਬਰੀਕੀ ਨਾਲ ਛਾਣਬੀਣ ਕੀਤੀ ਜਾ ਰਹੀ ਹੈ ਤੇ ਅਗਲੀ ਤਫਤੀਸ਼ ਇਹਨਾਂ ਨੂੰ ਕੋਰਟ ਪੇਸ਼ ਕਰਕੇ ਆਰੰਭ ਕੀਤੀ ਜਾ ਰਹੀ ਹੈ। ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਕ੍ਰਿਮੀਨਲ ਵਿਅਕਤੀਆਂ ਦੇ ਖਿਲਾਫ ਇੱਕ ਮੁਹਿੰਮ ਹਰ ਜ਼ਿਲ੍ਹੇ ਵਿੱਚ ਚੱਲ ਰਹੀ ਹੈ ਪੰਜਾਬ ਵਿੱਚ, ਉਸ ਦੇ ਤਹਿਤ amritsar ਰੂਰਲ ਪੁਲਿਸ ਨੂੰ ਉਸ ਸਮੇਂ ਇੱਕ ਭਾਰੀ ਸਫਲਤਾ ਮਿਲੀ, ਜਦੋਂ amritsar ਰੂਰਲ ਪੁਲਿਸ ਦੇ ਇੱਕ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ 30 ਬੋਰ ਅਤੇ 10 ਜਿੰਦਾ ਰੌਂਦ 30 ਬੋਰ ਬਰਾਮਦ ਕੀਤੇ। ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਫੜੇ ਗਏ ਵਿਅਕਤੀ ਨੇ, ਇਹ ਪਾਕਿਸਤਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਇਹਨਾਂ ਦਾ ਤਾਲਮੇਲ ਸੀ ਤੇ ਡਰੋਨ ਰਾਹੀਂ ਇਹ ਕੰਸਾਈਨਮੈਂਟਾਂ ਮੰਗਵਾਉਂਦੇ ਸੀ। ਇਸ ਦੇ ਸਬੰਧ ਵਿੱਚ ਥਾਣਾ ਘਰਿੰਡਾ ਵਿਖੇ ਆਰਮਜ਼ ਐਕਟ ਅਧੀਨ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਵੀ ਇਹਦੇ ਫਾਰਵਰਡ ਲਿੰਕ, ਬੈਕਵਰਡ ਲਿੰਕਸ, ਇਹਨਾਂ ਨੇ ਡਰੋਨ ਤੋਂ ਕਿੰਨੀਆਂ ਕੰਸਾਈਨਮੈਂਟ ਆਈਆਂ ਤੇ ਇਹ ਕੰਸਾਈਨਮੈਂਟਾਂ ਅੱਗੇ ਜਿਹੜੀਆਂ ਪਿਸਤੌਲਾਂ ਸੀ ਕਿਸ ਨੂੰ ਦਿੰਦੇ ਸੀ, ਹਰ ਚੀਜ਼ ਦੀ ਬਹੁਤ ਹੀ ਬਰੀਕੀ ਨਾਲ ਛਾਣਬੀਣ ਕੀਤੀ ਜਾ ਰਹੀ ਹੈ ਤੇ ਅਗਲੀ ਤਫਤੀਸ਼ ਇਹਨਾਂ ਨੂੰ ਕੋਰਟ ਪੇਸ਼ ਕਰਕੇ ਆਰੰਭ ਕੀਤੀ ਜਾ ਰਹੀ ਹੈ। ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਕ੍ਰਿਮੀਨਲ ਵਿਅਕਤੀਆਂ ਦੇ ਖਿਲਾਫ ਇੱਕ ਮੁਹਿੰਮ ਹਰ ਜ਼ਿਲ੍ਹੇ ਵਿੱਚ ਚੱਲ ਰਹੀ ਹੈ ਪੰਜਾਬ ਵਿੱਚ, ਉਸ ਦੇ ਤਹਿਤ amritsar ਰੂਰਲ ਪੁਲਿਸ ਨੂੰ ਉਸ ਸਮੇਂ ਇੱਕ ਭਾਰੀ ਸਫਲਤਾ ਮਿਲੀ, ਜਦੋਂ amritsar ਰੂਰਲ ਪੁਲਿਸ ਦੇ ਇੱਕ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ 30 ਬੋਰ ਅਤੇ 10 ਜਿੰਦਾ ਰੌਂਦ 30 ਬੋਰ ਬਰਾਮਦ ਕੀਤੇ। ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਫੜੇ ਗਏ ਵਿਅਕਤੀ ਨੇ, ਇਹ ਪਾਕਿਸਤਾਨ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਇਹਨਾਂ ਦਾ ਤਾਲਮੇਲ ਸੀ ਤੇ ਡਰੋਨ ਰਾਹੀਂ ਇਹ ਕੰਸਾਈਨਮੈਂਟਾਂ ਮੰਗਵਾਉਂਦੇ ਸੀ।
ਇਸ ਦੇ ਸਬੰਧ ਵਿੱਚ ਥਾਣਾ ਘਰਿੰਡਾ ਵਿਖੇ ਆਰਮਜ਼ ਐਕਟ ਅਧੀਨ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਵੀ ਇਹਦੇ ਫਾਰਵਰਡ ਲਿੰਕ, ਬੈਕਵਰਡ ਲਿੰਕਸ, ਇਹਨਾਂ ਨੇ ਡਰੋਨ ਤੋਂ ਕਿੰਨੀਆਂ ਕਨਸਾਈਨਮੈਂਟ ਆਈਆਂ ਤੇ ਇਹ ਕਨਸਾਈਨਮੈਂਟਾਂ ਅੱਗੇ ਜਿਹੜੀਆਂ ਪਿਸਤੌਲਾਂ ਸੀ ਕਿਸ ਨੂੰ ਦਿੰਦੇ ਸੀ, ਹਰ ਚੀਜ਼ ਦੀ ਬਹੁਤ ਹੀ ਬਰੀਕੀ ਨਾਲ ਛਾਣਬੀਨ ਕੀਤੀ ਜਾ ਰਹੀ ਹੈ ਤੇ ਅਗਲੀ ਤਫਤੀਸ਼ ਇਹਨਾਂ ਨੂੰ ਕੋਰਟ ਪੇਸ਼ ਕਰਕੇ ਆਰੰਭ ਕੀਤੀ ਜਾ ਰਹੀ ਹੈ।